ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੁਖੇ ਕੋਲੋਂ ਕਰਾਂਗੇ ਜੀ ਕਵਰ, ਪਿੰਡ ਬੱਲੋ ਤੋਂ ਕਰਾਂਗੇ। ਜਾਨਵਰ ਦਿਖਾਵਾਂਗੇ ਤੁਹਾਨੂੰ ਚਾਰ, ਦੋ ਗਾਈਆਂ ਵਾਜਬ ਭਾਅ ਦੀਆਂ ਤੇ ਚੰਗੀ ਫੈਟ ਵਾਲੀਆਂ ਕ੍ਰਾਸ ਗਾਈਆਂ ਤੁਹਾਨੂੰ ਦਿਖਾਵਾਂਗੇ, ਦੋ ਸੂਈਆਂ ਸਵਾਈਆਂ ਤੇ ਛੋਟੇ ਮੁੱਲ ਦੇ ਵਿੱਚ, ਤੇ ਦੋ ਦਿਖਾਵਾਂਗੇ ਤੁਹਾਨੂੰ ਕੱਟੀਆਂ ਪਾਲਕ ਪੂਰੀਆਂ ਟੌਪ ਦੀਆਂ। ਸਤਿ ਸ਼੍ਰੀ ਅਕਾਲ ਬਾਈ ਸੁਖੇ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ?
ਵਧੀਆ ਜੀ, ਠੀਕ ਠਾਕ।
ਪਹਿਲਾਂ ਦਾ ਨੰਬਰ ਬੋਲੋ ਜੀ।
99150 ਜੀ 92490। 90 ਜੀ।
99150 92490। ਪਿੰਡ ਆਪਣਾ ਜੀ?
ਬੱਲੋ ਜੀ।
ਪਿੰਡ ਬੱਲੋ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਬਾਲਿਆਂ ਵਾਲੀ ਆ ਗਈ, ਨੇੜੇ ਆਪਣੇ।
ਬਠਿੰਡਾ ਜੀ। ਬਾਲਿਆਂ ਵਾਲੀ। ਚੌਰਾੜ ਅਕਲ ਗਿਆ, ਇਹ ਪਿੰਡ 'ਚ ਪੈ ਗਏ।
ਓਕੇ।
ਹਾਂਜੀ।
ਤੇ ਸੁਖੇ ਵੀਰੇ ਵਧੀਆ ਚੱਲਦਾ ਕੰਮ ਕਾਰ?
ਵਧੀਆ ਬਾਈ, ਪੂਰਾ ਵਧੀਆ।
ਓਕੇ। ਤੇ ਅੱਜ ਫਿਰ ਕਿੰਨੇ ਜਾਨਵਰ ਆ?
ਅੱਜ ਬਾਈ ਕਈ ਬੰਦੇ ਕਹਿੰਦੇ ਕੱਟੀਆਂ ਲਿਆ ਕੇ ਦੇ, ਕੱਟੀਆਂ ਕੱਲ ਦੋ ਕੱਟੀਆਂ ਲੈ ਲਈਆਂ ਯਾਰ।
ਹੂੰ ਹੂੰ
ਇੱਕ ਤਾਂ ਵੇਚ ਗਈ ਤੜਕੇ ਅੱਜ, ਤਿੰਨ ਕੱਟੀਆਂ ਸੀ ਤੇ ਆਹ ਦੋ ਰਹਿ ਗਈਆਂ, ਮੈਂ ਕਿਹਾ ਚੱਲ ਵੀਡੀਓ ਪਾ ਰਹੇ ਆ।
ਤਿੰਨ ਸੀ। ਓਕੇ ਜੀ। ਦੋ ਤੇ ਦੋ ਆ ਗਈਆਂ ਬੈੜਾ ਹਨਾ?
ਦੋ ਬੈੜਾਂ ਆ ਗਈਆਂ ਬਾਈ।
ਪਲੂਣ ਹੀ ਸੂਈਆਂ ਬਾਈ ਇਹ?
ਹਾਂ ਬਾਈ, ਨਾ ਦੂਜਾ ਦੂਜਾ ਸੂਈਆਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਆ ਬਾਈ, ਕਿੰਨੀ ਉਮਰ ਆ ਗਈ ਇਹ ਕੱਟੀ ਦੀ?
ਹਾਂਜੀ, ਇਹ ਉਮਰ ਹੈਗੀ ਦੀ ਬਾਈ 14 ਮਹੀਨੇ ਕਹਿੰਦੇ ਆ ਯਾਰ ਅਗਲੇ ਜੀ ਤੋਂ ਲਈਏ, ਕਹਿੰਦਾ 14 ਮਹੀਨਿਆਂ ਦੀ ਕੱਟੀ ਹੈ।
14 ਮਹੀਨੇ। ਥਣ ਚਾਰ ਹੀ ਆ ਇਹਦੇ।
ਥਣ ਚਾਰ ਹੈ, ਸਿੰਗ ਸੁੰਗ ਵੀ ਬਾਈ ਪੂਰਾ ਸੋਹਣਾ, ਕੱਚਾ ਮੋੜਦੀ ਆਉਂਦੀ ਹੈ, ਖੀਰੀ ਹੂੰ ਹੈ ਮੂਹਰੋਂ।
ਬਹੁਤ ਹੀ ਸੋਹਣਾ ਚੱਕੀ ਆਉਂਦੀ ਸਿੰਘ ਲਿਆਓ ਜੀ। ਤੇ ਮਣ ਕਣਕ ਖਾ ਕੇ ਨੇ ਦੱਸਣਾ ਹਨਾ।
ਹਾਂ ਹਾਂ ਬਾਈ, ਬਾਹਲੀ ਜਾਤ ਵਾਲੀ ਹੈ ਕੱਟੀ ਪੂਰੀ ਵਧੀਆ।
ਆਹ ਦੇਖੋ ਜੀ, ਮਾੜੀ ਕਰਾਓ ਇਹਨੂੰ ਤੋਰਾ ਚੱਕ।
ਤੇ ਹਾਂ,
ਆਹ ਦੇਖੋ ਜੀ, ਚੰਗੀ ਹੈਗੀ। ਤੇ ਰੇਟ ਬਾਈ ਸੁਖੇ ਦੋਨਾਂ ਦਾ ਕਿਹੜਾ ਕੱਲੇ?
ਰੇਟ ਤਾਂ ਬਾਈ ਇਹਨਾਂ ਦੇ ਦੋਨਾਂ ਦੇ ਜੋੜੀ ਮੰਗਾਉਣੀ ਹੈ ਤਾਂ ਅਗਲਾ ਭਾਅ ਚ ਲੈ ਜੇ, ਕੱਲੀ ਕੱਲੀ ਦਾ ਕਰਨਾ ਤਾਂ ਕਰ ਲੇ। ਕੱਟੀਆਂ ਦੋਨੇ ਵਧੀਆ। ਚੱਲ ਕਰ ਨਾ ਹਰਕਤ ਮੰਨ ਜੇ ਤਲਹਿਰੇ ਦੀ।
ਤਲਿਆਰਾ ਨਹੀਂ ਪਾਇਆ ਹਨਾ ਕਿਤੇ? ਓਕੇ ਜੀ, ਆਹ ਦੇਖੋ ਜੀ, ਤੇ ਵਧੀਆ ਕੁਆਲਿਟੀ ਵਾਲੀ ਕੱਚੀ ਕੱਟੀ ਆ ਗਈ ਹਨਾ।
ਹਾਂ ਹਾਂਜੀ, ਕੱਚੀਆਂ ਕੱਚੀਆਂ ਕੱਟੀਆਂ ਵਧੀਆ।
ਮੋੜ ਲਿਓ ਜੀ। ਤੇ ਬਾਕੀ ਦੀ ਵੀਰੇ ਸੁਖੇ ਵੀਰੇ ਤੇ ਕੱਲੀ ਦਾ ਕੀ ਰੇਟ ਆ ਗਿਆ? ਜਾਂ ਜੋੜੇ
ਜੇ ਕੱਲੀ ਲਿਜਾਣੀ ਆ 30,000 ਦੀ ਜੀ ਇਹ, ਜੇ ਜੋੜਾ ਲਿਜਾਣਾ ਆਹ ਕੱਟੀ ਬਾਹਲੀ ਨਜਾਇਜ਼ ਚੰਗੀ ਆ ਬਾਈ, ਇਹਦੇ ਨਾਲੋਂ ਬਾਹਲੀ ਮਾਂ ਚੰਗੀ ਸੀ।
ਤੇ ਜੋੜਾ?
ਜੋੜਾ ਦੇ ਦਾਂਗੇ 65,000 ਦਾ।
ਜੋੜਾ 65,000।
ਤੋਰਾ ਇਹਨੂੰ ਵੀ।
ਹਾਂ ਤੋਰ ਦੇ ਉਹਨੂੰ ਵੀ, ਪਹਿਲਾਂ ਇਹਨੂੰ ਬੰਨ ਲਓ। ਤੇ ਚੰਗੀਆਂ ਕੱਟੀਆਂ ਆਪਾਂ ਕਹਿ ਸਕਦੇ ਹਾਂ ਜੀ।
ਹਾਂ,
ਲਿਆਓ ਜੀ,
ਆਹ ਵੀ ਕੱਟੀ ਬਾਈ ਸਿੰਗੀ ਸੁੰਗੀ ਬਾਹਲੀ ਨਜਾਇਜ਼ ਛੋਟੀ, ਕੱਚਾ ਸਿੰਗ ਯਾਰ, ਤੇ ਊਂ ਪਿੱਠ ਪੁੜਾ ਦੇਖ ਕਿੰਨਾ ਹੈ ਜੀ।
ਬਹੁਤ ਹੀ ਚੰਗੀ ਕੱਟੀ ਹੈ ਨਾ। ਹਾਂ, ਇਹ ਕਿੰਨੇ ਚਿਰ ਦਾ ਬੱਚਾ ਆ ਗਿਆ ਬਾਈ? ਕਿੰਨੇ ਚਿਰ ਦਾ ਬੱਚਾ?
ਇਹ ਹੋ ਵੀ ਹੈਗੀ 16-17 ਮਹੀਨਿਆਂ ਦੀ ਬਾਈ।
ਝੋਲੀ ਝੋਲੀ ਬਹੁਤ ਪਿਆਰੀ,
ਬਹੁਤ ਝੋਲੀ ਝਾਲੀ ਕੱਟੀ ਪੂਰੀ ਬਾਈ ਯਾਰ। ਲੈ ਪੂਰੀਆਂ, ਲੈ ਝੋਲੀਆਂ ਝਾਲੀਆਂ ਪੂਰੀਆਂ ਵਧੀਆ ਕੱਟੀਆਂ, ਚਾਰ ਚਾਰ ਥਣ ਬਾਈ।
ਓਕੇ ਜੀ। ਲੈ ਦੋਨਾਂ ਦਾ 65 ਤੇ ਕੱਲੀ ਕੱਲੀ ਦਾ ਪੁੱਛ ਲੈਣ।
ਹਾਂ
ਚੰਗੀਆਂ ਜੀ, ਜਿਹਨੇ ਪਾ ਲੈਣੀਆਂ ਦੋਨੇ ਹੀ ਕੱਟੀਆਂ ਟੌਪ ਕਲਾਸ ਆ ਗਈਆਂ।
ਹਾਂ
ਤੇ ਬਾਕੀ ਦੀ ਗੱਲ ਗਾਂਹ ਤੁਹਾਨੂੰ ਬੈੜ ਦਿਖਾਵਾਂਗੇ, ਸਾਹੀਵਾਲ ਚ ਪੈਂਦੀ ਕ੍ਰਾਸ ਥੋੜੀ ਜੀ,
ਹਾਂ ਜੀ, ਸਾਹੀਵਾਲ ਕਰਾਉਸ ਆ।
ਇੱਕ ਪਿਓਰ ਸਾਹੀਵਾਲ।
ਹਾਂ, ਤੇ ਬਹਿੜ ਵੀ ਵਧੀਆ ਕੂਨੀ ਆ ਬਾਈ।
ਇਹ ਕਦੋਂ ਸੂਈ ਹੈ ਜੀ
ਇਹਨੂੰ ਸੂਈ ਨੂੰ ਅੱਜ ਬਾਈ ਪੰਜਵਾਂ ਛੇਵਾਂ ਦਿਨ ਆ ਬਹਿੜ ਨੂੰ।
ਤੇ ਕਿੰਨਾ ਕੁ ਬੋਲਾ ਹਾਜ਼ਰਾ ਫਿਰ ਹੁਣ?
ਬਾਈ ਬੌਲਾ ਐਵੇਂ ਤੈਨੂੰ ਪਾਪ ਨਹੀਂ ਮਾਰਦਾ, ਕੱਲ ਲਈਆਂ ਮੰਡੀ ਤੋਂ ਦੋਨੇ ਜੋੜੀ ਗਾਈਆਂ ਦੀ।
ਇਹ ਰਾਤ ਇਹਨੇ ਕੱਢਿਆ 7 ਕਿਲੋ, ਤੜਕੇ ਕੱਢਿਆ ਇਹਨੇ 3.5 ਕਿਲੋ ਦੁੱਧ। ਦੁੱਧ ਦੇਊ ਬਾਹਰ 15 ਕਿਲੋ।
ਓਕੇ।
ਜਮਾਂ ਮੈਲਾ ਝਾੜੀ ਜਾਂਦੀ ਹੈ, ਸੂਈ ਨੂੰ ਅੱਜ ਇਹਨੂੰ ਪੰਜਵਾਂ ਦਿਨ ਹੈ ਜੀ।
ਤੇ ਬੱਚਾ ਇਹਦਾ ਕਿਹੜਾ?
ਮਗਰ ਇਹਦੇ ਬੱਚਾ ਜੀ ਆ।
ਬੱਚਾ ਹੋ।
ਹਾਂਜੀ, ਐਵੇਂ ਹੁਣ ਆਪਾਂ ਕਹਿ ਦਈਏ ਵੀ ਹੁਣ ਇਹਦੇ ਥੱਲੇ ਇੰਨਾ ਹੈ, ਉਹ ਗੱਲ ਦਾ ਫਾਇਦਾ ਨਹੀਂ।
ਖੋਲੋ ਜੀ ਸੀਲ ਸਾਹਿਬ। ਮੱਝ
ਸੀਲ ਸਾਊ ਬਾਈ ਬਥੇਰੀਆਂ, ਨਿਆਣਾ ਪਾਲਾ ਨਾ ਪਾਲਾ, ਐਂ ਬਹਿ ਜਾ ਚਾਹੇ ਬੈਠ ਥੱਲੇ। ਚੋਣ ਚਾਣ ਬਥੇਰਾ, ਪੋਲੀ ਵਧੀਆ ਬੈਠ ਪੂਰੀ।
ਮੱਝ ਲੈਣ ਨੂੰ ਬਹੁਤ ਫਾਇਦਾ ਰਹੂਗਾ ਨਾ।
ਹਾਂਜੀ ਹਾਂਜੀ ਹਾਂਜੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂ,
ਚੰਗੀ ਹੈ ਜੀ, ਬਾਕੀ ਦੀ ਕੂਨੀ ਬਾਹਲੀ ਹੈ ਯਾਰ ਹਨਾ।
ਕੂਨੀ ਬਥੇਰੀ ਆ ਬਾਈ, ਕੂਨੀ ਬਥੇਰੀ ਬੈਠ।
ਆਹ ਦੇਖੋ ਇੱਥੋਂ ਕਰੋ ਇਹਨੂੰ ਚੈੱਕ। ਤੇ ਜਿਹੜੇ ਭੈਣ ਭਰਾ ਨੇ ਇਹ ਲੈਣੀ ਆ ਤੇ ਇਹ ਵੀ ਲੈ ਸਕਦਾ।
ਹਾਂ,
ਦੁੱਧ 15 ਕਿਲੋ ਬਾਈ ਕਹਿੰਦਾ ਕੱਢ ਦੂ, ਰੇਟ ਜਮਾ ਜਾਇਜ਼ ਹੋਊ, ਮਗਰ ਬੱਚਾ।
ਜਾਨ ਜਿੰਦ ਵਾਲੀ ਬੈਠ ਆ ਬਾਈ ਬੂਟਿਆ, ਜਿਵੇਂ ਮਰਜੀ ਬਾਈ, ਜਿਵੇਂ ਮਰਜੀ।
ਤੇ ਬਾਲਟੀ ਧਰ ਕੇ ਜੇ ਮਰਜ਼ੀ ਚੋਈ ਚੱਲ। ਤੇ ਕਿੰਨੇ ਪੈਸੇ ਸੁੱਕੇ ਤੇ ਕੱਲੀ ਦੇ ਬਾਈ?
ਇਹਦਾ ਬਸ ਲੈਣ ਦੇਣ ਦੇ ਕਹਿੰਦੇ ਜਮਾ।
ਹਾਂਜੀ ਹਾਂਜੀ।
ਬੈਠ ਤਾਂ 50 ਨੂੰ ਵੀ ਵਿਕ ਜੇ, ਉਹਦਾ 45,000 ਲੈ ਲਾਂਗੇ।
ਓਕੇ। ਤੇ ਅੱਗੇ ਬਾਈ ਸਾਹੀਵਾਲ, ਕਿੰਨਾ ਦੁੱਧ ਹੈ ਥੱਲੇ ਹਾਜ਼ਰ?
ਅੱਗੇ ਆ ਸਾਹੀਵਾਲ ਆ ਗਈ ਬਾਈ। ਬਾਈ ਦੁੱਧ ਇਹਦੇ ਥੱਲੇ ਵੀ ਮੈਂ ਤੈਨੂੰ ਪਾਪ ਨਹੀਂ ਮਾਰਦਾ, 13 ਕਿਲੋ ਕਿਹਾ ਸੀ।
ਹੂੰ
ਰਾਤ ਇਹਨੇ ਕੱਢਿਆ 6 ਕਿਲੋ ਦੁੱਧ, ਤੜਕੇ ਬਹਿਣ ਨੇ ਕੱਢਿਆ 2.5 ਪੌਣੇ 3 ਕਿਲੋ।
ਹੂੰ। ਤੇ ਮਗਰ ਬੱਚਾ ਇਹਦੇ?
ਹਾਂ, ਮਗਰ ਇਹਦੇ ਬੱਚੀ ਹੈ ਪੂਰੀ ਜਰਸੀ ਬੱਸੀ ਹੈ, ਵਧੀਆ ਸੋਹਣੀ, ਛੋਟੇ ਛੋਟੇ ਕੰਨ, ਬਾਹਲੀ ਜਰਸੀ ਪਿਓਰ ਬੱਚੀ ਹੈ ਜੀ ਪੂਰੀ, ਵਧੀਆ ਮਿਲਦੀ ਹੈ ਬਾਈ।
ਜਰਸੀ ਬੱਚੀ, ਹਾਂ। ਤੇ ਮਿਲਦੀ ਮੁਲਦੀ ਵਧੀਆ ਇਹ ਵੀ?
ਨਿਆਣਾ ਲਾ ਲਾ, ਚੋਣ ਚਾਣ ਬਹੁਤ ਚੰਗਾ ਬੈਠ ਦਾ।
ਖੋਲੋ ਜੀ ਇਹਨੂੰ।
ਹਾਂ
ਆਹ ਦੇਖੋ ਜੀ, ਇੱਥੋਂ ਕਰੋ ਚੈੱਕ ਇਹਨੂੰ। ਚੰਗੀ ਹੈ ਜੀ, ਬਾਕੀ ਥਣ ਲੇਵੇ ਦੀ ਆਥਣ ਨੂੰ ਇਹਨੇ ਚੰਗੀ ਤਿਆਰ ਹੋਣਾ। ਹੁਣ ਤਾਂ 10 ਕੁ ਵਜੇ ਦਾ ਟਾਈਮ ਆ ਬਾਹਰ, 11 ਦਾ ਨਾ।
ਹਾਂਜੀ, ਬਾਕੀ ਇਹਦੇ ਤੜਕੇ ਵੀ ਆਪਾਂ ਤਾਂ 8-9 ਵਜੇ ਚੋਈਆਂ ਬਾਈ।
ਤੇ ਮੱਝਾਂ ਵਰਗੀ ਫੈਟ ਹੋਊ, ਮੱਝਾਂ ਵਰਗਾ ਦੁੱਧ
ਹਾਂ, ਮੱਝਾਂ ਵਰਗਾ ਦੁੱਧ ਆ ਬਾਈ। ਬਾਕੀ ਫਿਰ ਤੈਨੂੰ ਪਤਾ ਮੰਡੀ ਤੋਂ ਇੱਕ ਦੋ ਦਿਨ ਪਸ਼ੂ ਤੋਂ ਕਰ ਹੀ ਜਾਂਦਾ, ਦੁੱਧ ਤੇ ਆਉਂਦਾ ਹਨਾ।
ਕਰਦਾ ਕਰਦਾ ਜੰਮ।
ਹਾਂ,
ਤੇ ਇਹਦਾ ਬਾਈ ਫਿਰ ਕੀ ਰੇਟ ਆ ਗਿਆ?
ਬਸ ਇਹਦਾ ਵੀ ਦੇਣ ਲੈਣ ਕਹਿ ਦਈਏ, ਇਹਦਾ ਬਾਈ 35,000 ਲੈ ਲਾਂਗੇ।
ਹਾਂਜੀ ਹਾਂਜੀ।
ਚੱਲ ਹਾਂ, 35,000 ਦੀ ਨਾਲੇ ਕੋਈ ਇਹੋ ਜਿਹੀ ਤਾਜੀ ਬੈਠ ਦੇ ਦੇ ਤਾਂ ਕਹਿਣੇ ਆਪਾਂ।
35,000, ਮਾਨ ਸਨਮਾਨ ਵਿੱਚੋਂ ਜ਼ਰੂਰ ਤੁਹਾਡਾ। ਓਕੇ ਜੀ,
ਦੋਨੇ ਬੈੜਾਂ ਫੁੱਲ ਭਾਜਨੇ ਇਹਨਾਂ ਦੀਆਂ ਬੈੜਾਂ ਦੇ ਦੇ ਕੋਈ ਦੇਣਦਾਰ।
ਨਹੀਂ ਜਾਇਜ਼ ਗੱਲ ਆ,
ਹਾਂ, ਤਾਂ ਹੀ ਮਾਲ ਆਪਣਾ ਬਾਈ 10 ਮਿੰਟਾਂ 'ਚ ਵਿਕ ਜਾਂਦਾ।
ਬਹਿ ਜਾਂਦਾ ਬਹਿ।
ਬਹਿੜ ਤਾਂ ਹਜੇ ਮੰਨ ਕੇ ਚੱਲੀਏ ਜਿੱਥੇ ਦੁੱਧ ਤੇ ਲਿਆ ਕੇ ਵੇਚਣੀ ਹੋਈ ਬਾਈ ਪੁੱਟਿਆ, ਬਹਿੜ 55,000 ਦੀ ਹੋਈ ਹੈ।
ਹੂੰ।
ਚੱਲ ਆਪਾਂ ਐ ਕਹਿੰਦੇ ਵੀ ਕੱਲ ਲਿਆਂਦੇ ਆ, ਹੋਰ ਲੈਂਦੇ ਹੋ ਜਾਂਗੇ।
ਓਕੇ ਜੀ, ਓਕੇ ਜੀ।
ਹਾਂ
ਤੇ ਨਗ ਸੀ ਸੁਖੇ ਵੀਰ ਕੋਲੇ ਚਾਰ ਤੇ ਚਾਰੇ ਤੁਹਾਨੂੰ ਦਿਖਾਤੇ।
ਹਾਂਜੀ
ਦੋ ਬਹਿੜਾਂ ਜਮਾ ਸਸਤੇ ਰੇਟ ਦੇ ਵਿੱਚ ਤੇ ਸਸਤੇ ਰੇਟ ਦੀਆਂ ਕੱਟੀਆਂ।
ਹਾਂ, ਦੋਨੇ ਜੋੜੀ ਲਈ ਜਾਂਦਾ ਇਕੱਠੀਆਂ। ਚੱਲ ਆਹ ਥੋੜੀ ਜਿਹੀ ਵੱਧ ਚੰਗੀ ਆ, ਆਹ ਥੋੜੀ ਜਿਹੀ ਫਿੱਕੀ ਆ, ਮਾਨ ਤਾਨ ਫੁੱਲ ਹੀ ਕਰ ਦਾਂਗੇ।
ਹੂੰ ਹੂੰ। ਫੁੱਲ ਹੀ ਕਰ ਓਕੇ ਜੀ।
ਹਾਂ, ਜੇ ਜੋੜੀ ਬਹਿੜਾਂ ਦੀ ਲਈ ਜਾਂਦਾ ਕੋਈ, ਬਹਿੜਾਂ ਦਾ ਵੀ ਫੁੱਲ ਹੀ ਕਰ ਦਾਂਗੇ।
ਹੂੰ। ਫੁੱਲ ਹੀ ਕਰ। ਨੰਬਰ ਬੋਲੋ ਬਾਈ ਇੱਕ ਵਾਰੀ ਫੇਰ।
ਹਾਂ, 9915 ਜੀ 92490।
ਪਿੰਡ ਬੱਲੋ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਤੇ ਬਹਿੜਾਂ ਨੂੰ ਬਾਈ ਪੰਜਵਾਂ ਪੰਜਵਾਂ ਦੇਣਾ ਦੋਨਾਂ ਨੂੰ ਸੂਈਆਂ ਹੋਈਆਂ।
ਓਕੇ ਜੀ, ਧੰਨਵਾਦ ਜੀ।
ਹਾਂਜੀ।